ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡੇ ਆਪਣੇ ਚੈਨਲ ਵਿਰਸਾ ਆਰਟ ਦੇ ਵਿੱਚ ਐਂਡ ਫੇਮਸ ਟੀਵੀ ਤੇ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਕੱਲਾ ਬੰਦਾ ਕਿੱਦਾਂ ਕੁਕਿੰਗ ਕਰ ਸਕਦਾ ਜਾਂ ਕੋਈ ਚਾਹ ਬਣਾਉਣੀ ਆ, ਕੁਝ ਵੀ ਬਣਾਉਣਾ ਸਮਾਨ ਕਿਵੇਂ ਬਣਵਾ ਸਕਦਾ। ਆਪਣੇ ਕੋਲ ਬਿਲਕੁਲ ਸਮਾਰਟ ਚੁੱਲ੍ਹਾ ਚੁੱਲ੍ਹਾ ਹੈ ਇੱਕ ਇੱਦਾਂ ਦਾ, ਤੇ ਉਹ ਤੁਹਾਨੂੰ ਦਿਖਾਉਣੇ ਆ ਵੀ ਉਹਦੇ ਤੇ ਆਪਾਂ ਚਾਹ ਧਰ ਕੇ ਦਿਖਾਉਣੇ ਆ, ਦੇਖਦੇ ਆ ਕਾਮਯਾਬ ਹੁੰਦੀ ਆ ਕਿ ਨਹੀਂ ਹੁੰਦੀ। ਤੁਸੀਂ ਵੀ ਦੇਖੋ, ਉਮੀਦ ਆ ਕਿ ਪਸੰਦ ਆਊਗੀ। ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਚਲੋ ਦੇਖੋ, let's see. ਆ ਲੋ ਜੀ, ਆ ਦੋਸਤੋ ਆਪਣਾ ਚੁੱਲ੍ਹਾ ਏਡਾ ਕੁ ਸਿੰਪਲੀ ਇੰਨਾ ਕੁ ਇਹ ਚੁੱਲ੍ਹਾ ਹੈ ਬਸ। ਇਹਦੇ ਤੇ ਹੀ ਸਾਰਾ ਕੁਝ, ਰੋਟੀ ਪਾਣੀ, ਸਬਜ਼ੀ, ਚਾਹ, ਜੋ ਮਰਜ਼ੀ ਬਣਾਓ। ਇੱਕ ਬੰਦੇ ਲਈ ਕੁਕਿੰਗ ਪੂਰੀ ਵਧੀਆ ਤਿਆਰ ਹੋ ਜੂਗੀ ਇਹਦੇ 'ਚ। ਤੇ ਸਪੈਸ਼ਲੀ ਚੁੱਲ੍ਹਾ ਹੈਗਾ ਇਹ ਨਿੱਕਾ, ਤੁਹਾਨੂੰ ਦਿਖਾਉਣੇ ਇਹਦੇ ਤੇ ਆਪਾਂ ਚਾਹ ਧਰ ਕੇ ਕਿਵੇਂ ਬਣਦੀ ਹੈ, ਦੇਖੋ। ਠੀਕ ਆ, ਇੱਦਾਂ ਖੋਲ੍ਹ ਲਓ, ਪੂਰਾ ਖੋਲ੍ਹਿਆ, ਓਕੇ ਹੋ ਗਿਆ। ਆ ਇਹਦਾ ਨਾਲ ਹੈਗਾ ਜੀ ਬਾਲਣ, ਜਿਹਦੇ ਨਾਲ ਆਪਣਾ ਚੁੱਲ੍ਹਾ ਬਲਣਾ। ਇਸਕੋ ਕਹੇਂਗੇ ਹਮ ਬਾਲਣ। ਕੋਇਲ ਹੈ ਵੈਸੇ ਤਾਂ, ਕੋਇਲ ਹੁੰਦੇ ਆ ਜਿਹੜੇ, ਇਹਨੂੰ ਵੈਸੇ ਪੰਜਾਬੀ ਚ ਤਾਂ ਕੀ ਕਹਿੰਦੇ, ਮੁਸ਼ਕਪੂਰ, ਮੁਸ਼ਕਪੂਰ ਕਹਿੰਦੇ ਆ। ਓਕੇ, ਸਾਰਿਆਂ ਨੂੰ ਪਤਾ ਹੀ ਹੋਣਾ ਚਾਹੀਦਾ ਵੈਸੇ ਤਾਂ ਪੰਜਾਬੀਆਂ ਨੂੰ ਤਾਂ ਮੁਸ਼ਕਪੂਰ ਕੀ ਹੁੰਦਾ। ਤੇ ਇਹ ਬਲਦਾ ਵੀ ਹੈ, ਇਹਦੇ 'ਚ ਅੱਗ ਦੇ ਤੌਰ 'ਤੇ ਵਰਤਿਆ ਜਾਂਦਾ, ਬਾਲਣ ਦੇ ਤੌਰ 'ਤੇ। ਇਹਨੂੰ ਅੱਗ ਬਹੁਤ ਛੇਤੀ ਲੱਗ ਜਾਂਦੀ ਹੈ। ਤੇ ਆਹ ਕੱਢਦਾ ਮੈਂ ਇੱਕ ਮਿੰਟ, ਆਹ ਇਹਦੇ ਕੱਢ ਲਿਆ ਆਪਾਂ ਦੋ ਕੋਇਲ। ਵੈਸੇ ਫਿਲਹਾਲ ਦੋ ਹੀ ਬਹੁਤ ਆ ਗਏ, ਪਏ ਤਾਂ ਆਪਣੇ ਕੋਲ ਬਹੁਤ ਹੈ ਵੈਸੇ ਤਾਂ, ਲਿਆਂਦਾ ਤਾਂ ਸਹੀ ਇਕੱਠਾ ਹੀ ਸੀ ਸਮਾਨ। ਤੇ ਆਪਾਂ ਦੋ ਲਵਾਂਗੇ ਤੇ ਆਪਾਂ ਚਾਹ ਬਾਲਣੀ ਹੈ ਇਕੱਲੀ ਇੱਕ ਬੰਦੇ ਦੀ, ਤੇ ਮੇਰੇ ਹਿਸਾਬ ਨਾਲ ਦੋ ਕੋਇਲ ਦੇ ਵਿੱਚ ਬਲ ਜੂਗੀ। ਬਹੁਤ ਸਸਤਾ ਹੀ ਬਾਲਣਾ, ਕੋਈ ਜ਼ਿਆਦਾ ਮਹਿੰਗਾ ਨਹੀਂ। ਚੁੱਲ੍ਹਾ ਜੁਗਾੜ ਬਹੁਤ ਵਧੀਆ। ਤੇ ਚਲੋ ਤੁਹਾਨੂੰ ਚਾਹ ਧਰ ਕੇ ਦਿਖਾਉਣੇ ਆਪਾਂ। ਦੁੱਧਾਂ ਦੇ ਨਾਲ ਭਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾ ਦੂ ਚਟਨੀ। ਇੱਕ ਮਿੰਟ ਉਸਤਾਦ ਜੀ, ਹੋਲਡ ਰੱਖਿਓ। Let's see guys, ਇਹਨੂੰ ਅੱਗ ਲੱਗੀ ਹੋਈ ਆ, ਬਲ ਰਹੀ ਆ, ਇਹ ਦਿਖਦੀ ਨਹੀਂ ਹੈਗੀ ਆਪਾਂ ਨੂੰ ਧੁੱਪ 'ਚ। ਆ ਲੋ, ਆਪਾਂ ਦਿੱਤਾ ਰੱਖ ਚਾਹ ਵਾਲਾ ਡੱਬਾ, ਪਾਸੇ ਹੋ ਜਾਓ ਜੀ। ਇਹਦੇ ਐਡਾ ਕੁ ਚੁੱਲ੍ਹਾ ਹੈ, ਅੱਗ ਲੱਗ ਗਈ, ਇਹਦੇ ਉੱਤੇ ਰੱਖਤਾ ਆਪਾਂ ਆਹ ਚੁੱਲ੍ਹਾ। ਇਹਨੇ ਵੱਧ ਤੋਂ ਵੱਧ ਦਸ ਮਿੰਟ ਮਸਾਂ ਲੈਣੇ ਆ, ਦਸ ਮਿੰਟ ਮਸਾਂ ਲੈਣੇ ਆ, ਉਬਾਲ ਕੇ ਆਪਣੇ ਸਾਹਮਣੇ ਰੱਖ ਦੇਣੀ ਹੈ ਚਾਹ ਤੇ ਆਪਾਂ ਪੀਵਾਂਗੇ ਮਜ਼ੇ ਨਾਲ। ਤੁਹਾਨੂੰ ਦਿਖਾਉਣੇ ਕਿੰਨੇ ਟਾਈਮ 'ਚ ਚਾਹ ਉਬਲ ਜਾਂਦੀ ਆ। ਜੁੜੇ ਰਹੋ ਵੀਡੀਓ ਨਾਲ। ਦੋਸਤੋ, ਜੇ ਕੋਈ ਇਕੱਲਾ ਬੰਦਾ ਨਾ ਘਰੇ ਚਾਹ ਚਾਹ ਪਾਣੀ ਬਣਾਉਣਾ ਇਕੱਲੇ ਨੇ, ਰੋਟੀ ਟੁੱਕ ਦਾ ਕੁਛ ਵੀ ਕਰਨਾ ਆਪਦਾ ਹਨਾ, ਤੇ ਇਹਦੇ ਲਈ ਛੋਟਾ ਜਿਹਾ ਭਾਂਡਾ ਚਾਹੀਦਾ, ਕੋਈ ਵੀ ਘਰੇ ਹੁੰਦਾ ਹੀ ਆਮ, ਤੇ ਉਹਦੇ ਲਈ ਬਹੁਤ ਵਧੀਆ। ਸੋ ਗਾਇਸ, ਫਾਈਨਲੀ ਦਸ ਮਿੰਟ ਵੀ ਨਹੀਂ ਹੋਏ ਪੂਰੇ ਤੇ ਚਾਹ ਆਪਣੀ ਰੈਡੀ ਹੋ ਗਈ, ਤਿਆਰ ਹੋ ਗਈ ਆ। ਚਲੋ ਆਇਓ ਦੇਖਦੇ ਹਾਂ ਚਾਹ ਕਿਵੇਂ ਦੀ ਬਣੀ ਆ ਤੇ ਸਵਾਦ ਵੀ ਦੇਖਾਂਗੇ ਕਿਵੇਂ ਦਾ ਬਣਿਆ। ਲੋ ਗਾਇਸ ਦੇਖੋ, ਆਹ ਬਣ ਗਈ ਆਪਣੀ ਚਾਹ। ਹਜੇ ਉਹ ਚੱਲ ਰਿਹਾ ਬਾਲਣ, ਆ ਦੋ ਪੂਰੇ ਮੁੱਕੇ ਨਹੀਂ ਹੈਗੇ, ਹਜੇ ਥੋੜ੍ਹੇ ਚੱਲ ਰਹੇ। ਇਹ ਪੂਰਾ ਉਬਾਲਾ ਦੋਵਾਂ 'ਚ ਹੀ ਆ ਜਾਂਦਾ ਇੱਕ ਜਣੇ ਦੀ ਚਾਹ ਨੂੰ। ਬਾਕੀ ਇਹ ਡੱਬਾ ਵੱਡਾ ਮੇਰੇ ਕੋਲੇ, ਤੁਸੀਂ ਛੋਟਾ ਛੋਟਾ ਭਾਂਡਾ ਲੈ ਸਕਦੇ ਆ ਇਕੱਲੇ ਬੰਦੇ ਦੇ ਬਣਾਉਣ ਵਾਸਤੇ। ਮੈਂ ਤਾਂ ਵੈਸੇ ਹੀ ਵੱਡਾ ਰੱਖ ਲਿਆ, ਚਲੋ ਤੁਹਾਨੂੰ ਵੈਸੇ ਦਿਖਾਉਣ ਵਾਸਤੇ ਵੀ ਆਪਾਂ ਵੱਡੇ 'ਚ ਵੀ ਕਰ ਸਕਦੇ ਹਾਂ। ਦਸ ਕੁ ਮਿੰਟ ਇਹਦੇ 'ਚ ਲੱਗੇ ਤੇ ਉਬਾਲਾ ਆ ਗਿਆ, ਚਾਹ ਉਬਲ ਗਈ ਤੇ ਆਪਾਂ ਹੁਣ ਪੀਵਾਂਗੇ, ਦੇਖਦੇ ਹਾਂ ਕਿਹੋ ਜਿਹੀ ਬਣੀ ਹੈ, ਟੇਸਟ ਦੇਖਾਂਗੇ ਇਹਦਾ ਕਿੱਦਾਂ ਦਾ ਗਾ, ਆਮ ਚੁੱਲ੍ਹੇ ਵਰਗਾ ਹੀ ਹੈ ਕਿ ਗੈਸ ਵਾਲੀ ਚਾਹ ਵਰਗਾ ਜਾਂ। ਬੱਟੀ 'ਚ ਹੀ ਪੀਦੀ ਆ ਚਾਹ ਯਾਰ, ਬਸ ਸਿੱਧੀ ਗੱਲ ਆ ਬਾਬੇ, ਆਪਾਂ ਝੂਠ ਨਹੀਂ ਮਾਰਦੇ, ਬੱਟੀ 'ਚ ਚਾਹ ਹੀ ਪੀਦੀ ਆ, ਕੋਈ ਸ਼ਹਿਰੀਆਂ ਸ਼ੁਰੀਆਂ ਵਾਲਾ ਮਾਹੌਲ ਨਹੀਂ ਗਾ ਕੋਈ, ਹਨਾ, ਫਾਰਮੈਲਿਟੀ ਨਹੀਂ। ਸੋ ਬਾਟੀ 'ਚ ਹੀ ਪੀਵਾਂਗੇ। ਆ ਜਾ ਜਾਨ, ਚਾਹ ਪੀਓਗੇ? ਮੇਰੀ ਬੁੱਗੋ ਚਾਹ ਪੀਊ ਮੇਰਾ ਪੁੱਤ, ਆਜੋ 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 ਆਜੋ। ਜਾਨ ਲੈਣੀ ਆਏ ਬਿੱਲੋ ਸੱਕਦਾ ਮੈਂ। ਫਾਈਨਲੀ ਬਣ ਗਈ ਚਾਹ। ਤੋ ਹਲੋ ਬਾਟੀਆਂ 'ਚ ਪੀਣੀ ਆਪਾਂ ਕੱਲੇ ਹਾਂ ਫਿਲਹਾਲ ਤਾਂ। ਬਹੁਤ ਹੈ ਨਹੀਂ। ਲਓ ਜੀ, ਜਿਹਨੇ ਹੋਰ ਪੀਣੀ ਹੋਊਗੀ ਪੀ ਲੂ। ਗਾਈਸ, ਫਾਈਨਲੀ ਆਪਣੀ ਚਾਹ ਰੈਡੀ ਹੋ ਗਈ ਆ। ਸੋ ਦੇਖ ਲਓ ਕਿੱਦਾਂ ਦੀ ਬਣੀ ਆ, ਬਹੁਤ ਸੋਹਣਾ ਰੰਗ ਹੈ ਇਹਦਾ ਯਾਰ, ਆਹ ਦੇਖੋ। ਆਹ ਗਰਮ ਆ ਥੋੜੀ ਜੀ, ਲੈਟਸ ਪੀ ਕੇ ਦੇਖਦੇ ਆ। ਵਾਓ, ਆ ਗਾਇਸ, ਬਹੁਤ ਸਿਰਾ ਯਾਰ, ਚੁੱਲ੍ਹੇ ਤੋਂ ਵੀ ਵਧੀਆ ਚਾਹ ਹੈ। ਤੋ ਦੱਸਿਓ ਬਈ ਕਿਵੇਂ ਲੱਗੀ ਆਪਣੀ ਵੀਡੀਓ, ਚੁੱਲ੍ਹਾ ਕਿਵੇਂ ਦਾ ਲੱਗਿਆ, ਤੇ ਧੰਨਵਾਦ ਤੁਹਾਡਾ ਦੇਖਣ ਲਈ। ਤੇ ਬਾਕੀ ਹੋਰ ਅਗਲੀਆਂ ਵੀਡੀਓ, ਨੈਕਸਟ ਵੀਡੀਓ ਦਿਖਾਵਾਂਗੇ ਕੀ ਬਣਦਾ ਤੇ ਹੋਰ ਵੀ ਬਣਾ ਬਣਾ ਚੀਜ਼ਾਂ ਦਿਖਾਵਾਂਗੇ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, Famous T V and Virsa Art Vlogs. ਹੁਣ ਆਪਾਂ ਉਸੇ ਚੁੱਲ੍ਹੇ ਤੇ ਦੁਬਾਰਾ ਬਣਾਵਾਂਗੇ ਰੋਟੀਆਂ, ਤੇ ਇੱਕ ਬੰਦੇ ਦੀ ਰੋਟੀ ਵੀ ਬਣ ਸਕਦੀ ਹੈ, ਪੂਰੇ ਪਰਿਵਾਰ ਦੀ ਵੀ ਬਣ ਸਕਦੀ ਹੈ ਜੇ ਬਣਾਉਣਾ ਚਾਹੀਏ ਹਨਾ। ਤੇ ਹੁਣ ਤੁਹਾਨੂੰ ਦਿਖਾਉਣੇ ਆ, ਦੇਖੋ ਬਣ ਰਹੀ ਹੈ ਰੋਟੀ ਪੂਰੀ ਪਰਫੈਕਟ। ਔਰ ਛੋਟਾ ਜਿਹਾ ਚੁੱਲ੍ਹਾ ਇੱਕ ਜਾਣੇ ਦਾ ਬਹੁਤ ਵਧੀਆ ਜੁਗਾੜ, ਤੇ ਆਹ ਬਣ ਰਹੀ ਹੈ ਇਹਦੇ ਤੇ ਰੋਟੀ। ਹੁਣ ਦਿਖਾਉਣੇ ਆ ਤੁਹਾਨੂੰ ਬਣਾ ਕੇ। ਜੀ ਹਜ਼ੂਰ, ਚੱਕ ਜੀ, ਹਾਂ ਤੁਹਾਡੀ ਰੋਟੀ ਬਣ ਗਈ। ਤੇ ਦਿਖਾਈ ਕਿੱਦਾਂ ਦੀ ਬਣੀ ਹੈ ਰੋਟੀ ਪਾਸੇ ਹੋ। ਉਹ ਕਿੰਨੀ ਪੋਲੀ ਰੋਟੀ ਹੈ ਨਾ ਯਾਰ, ਚੁੱਲ੍ਹੇ ਤੋਂ ਵੀ ਵਧੀਆ ਰੋਟੀ ਬਣੀ ਆ।
ਰੋਟੀ
ਆਹੋ, ਬਸ ਕਰ ਫਿਰ, ਸਾਰਿਆਂ ਨੇ ਖਾ ਲਈ, ਆਪਾਂ ਤਾਂ ਖਾਣੀ ਨਹੀਂ।
ਇਹ ਰੋਟੀ ਥੱਲੇ ਦੇਖੋ, ਉਹ ਸੋਹਣੀ ਬਣ ਰਹੀ ਹੈ ਰੋਟੀ ਤਾਂ ਬਹੁਤ, ਹਨਾ?
ਹੂੰ।
ਮੱਚਦੀ ਵੀ ਨਹੀਂ ਗੀ ਤੇ ਕੱਚੀ ਵੀ ਨਹੀਂ ਰਹਿੰਦੀ ਗੀ, ਵਧੀਆ ਬਣਦੀ ਹੈ।
ਹਾਂਜੀ, ਜੇ ਕੋਈ ਰਿਸ਼ਤੇਦਾਰ ਆ ਜੇ।
ਤੇ ਆਹ ਇਹਦੇ ਤੇ ਤਵਾ ਇਸੇ ਦਾ ਸਪੈਸ਼ਲ ਆ ਕਿ ਦੂਜਾ ਵੀ ਧਰਿਆ ਜਾਂਦਾ?
ਦੂਜਾ ਵੀ ਧਰਿਆ।
ਆਮ ਇਹ ਆਮ ਚੁੱਲ੍ਹਾ ਆਮ ਹੀ ਆ ਇਹ।
ਹਾਂਜੀ।
ਹਾਂਜੀ, ਇਹ ਬਿਜਲੀ ਵਾਲੇ ਚੁੱਲ੍ਹੇ ਦਾ ਜੀ।
ਬਿਜਲੀ ਵਾਲੇ ਦਾ ਤੇ ਇਹਦੇ ਤੇ ਵੀ ਚੱਲ ਰਿਹਾ ਇਹ।
ਹਾਂ।
ਹੈ ਤਾਂ ਬਹੁਤ ਛੋਟਾ ਹੀ ਆ ਇਹ, ਹਨਾ? ਜੇ ਦੂਰੋਂ ਦਿਖਾਵਾਂ ਤਾਂ ਕੁਝ ਵੀ ਨਹੀਂ ਗਾ ਇਹ ਚੁੱਲ੍ਹਾ ਉਹਦੇ ਮੁਕਾਬਲੇ।
ਹਾਂਜੀ। ਹਾਂ।
ਬਹੁਤ ਸੋਹਣੀ ਹੈ। ਖੜ੍ਹ ਜਾ, ਰੋਟੀ ਪੂਰੀ ਵਧੀਆ ਬਣਾ ਵੇਖਦੇ ਹਾਂ ਰਾੜ ਕੇ ਕਿਵੇਂ ਬਣਦੀ ਹੈ, ਪਤਾ ਲੱਗਣਾ ਚਾਹੀਦਾ ਸਭ ਨੂੰ ਵੀ ਸਹੀ ਬਣਦੀ ਹੈ ਨਾ। ਕਿੰਨੀ ਸੋਹਣੀ ਬਣ ਰਹੀ ਹੈ ਯਾਰ। ਇਹ ਥੋੜ੍ਹਾ ਜਿਹਾ ਹਿੱਲਦਾ ਨਾ, ਇਹ ਇਹ ਟਿਕਾਉਣਾ ਪਊਗਾ।
ਹਮ।
ਥੋੜ੍ਹੀ ਜਿਹੀ ਇੱਟ ਨਾਲ ਲਾ ਕੇ ਕਵਰ ਕਰ ਸਕਦੇ ਹਾਂ।
ਬਸ।
ਵਾਹ ਵਾਹ, ਥੋੜ੍ਹੀ ਜਿਹੀ ਮਚਾ ਤੀ ਤੂੰ, ਇਹ ਤਾਂ ਜ਼ਿਆਦਾ ਆਪ ਤੋਂ ਹੀ ਮੱਚੀ ਆ।
ਚਲ ਬਸ।
ਪਾਣੀ ਹੈਗਾ ਪਾਣੀ?
ਜਾਓ, ਬਹੁਤ ਸੋਹਣੀ ਬਣੀ ਹੈ ਰੋਟੀ।
ਆਪ
ਵਾਹ,
ਲੈ ਬਸ, ਪ੍ਰਾਹੁਣੇ ਦਾ ਜਾ।
ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ। ਬਾਕੀ ਦੇਖਣ ਵਾਲੇ ਦੇਖੋ ਤੁਸੀਂ, ਜੇ ਤੁਹਾਨੂੰ ਵੀ ਵਧੀਆ ਲੱਗਦਾ ਤਾਂ ਆਰਡਰ ਕਰ ਸਕਦੇ ਹੋ ਤੁਸੀਂ, ਆਪਾਂ ਮੰਗਾ ਦਾਂਗੇ। ਰੋਟੀਆਂ ਬਣ ਗਈਆਂ, ਹੁਣ ਆਪਾਂ ਇਹਦੇ ਤੇ ਬਣਾਵਾਂਗੇ ਗੁਲਗੁਲੇ। ਲਓ ਜੀ, ਹੁਣ ਇਹਨੂੰ ਆਪਾਂ ਰੱਖਾਂਗੇ ਬਾਹਰ ਤੇ ਇੱਥੇ ਬਣਾਵਾਂਗੇ ਗੁਲਗੁਲੇ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਕਿੱਥੇ ਰੱਖਣਾ? ਲਓ ਜੀ, ਦੁਬਾਰਾ ਤੇ ਗੁਲਗੁਲੇ ਬਣਾ ਰਹੇ ਆ, ਮੱਠੀਆਂ ਗੁਲਗੁਲੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਸ਼ੇਅਰ ਕਰਾਂਗੇ। ਜੇ ਤੁਹਾਨੂੰ ਇਹ ਵਧੀਆ ਲੱਗ ਕਰੋ ਤੇ ਆਪਾਂ ਤੁਹਾਨੂੰ ਮੰਗਵਾ ਕੇ ਵੀ ਦੇ ਸਕਦੇ ਹਾਂ। ਬਹੁਤ ਵੀ ਵਧੀਆ ਚੀਜ਼ ਆ ਤੇ ਉਹ ਵੀ ਦੇਖਿਓ ਤੁਸੀਂ ਹੁਣ ਗੁਲਗੁਲੇ ਬਣਦੇ। ਇਹਦੇ ਚ ਬਾਲਣ ਕਿੰਨਾ ਲਾਇਆ? ਉਹ ਕਿੰਨੇ ਕੋਲੇ ਪਏ ਆ?
ਚਾਰ।
ਦੋ ਕਿ ਚਾ ਚਾਰ?
ਚਾਰ।
ਹੁਣ ਇਹਨੂੰ ਇਹਦੇ ਥੱਲੇ ਹੋਰ ਪਾਉਣੇ ਪੈਣੇ ਆ ਵੈਸੇ ਇੱਕ ਇੱਕ ਕਰਕੇ, ਟਾਈਮ ਲੱਗੂਗਾ ਪਰ, ਹਨਾ?
ਹਾਂਜੀ।
ਤੇ ਗੁਲਗੁਲੇ ਤਾਂ ਬਹੁਤ ਸੋਹਣੇ ਬਣ ਰਹੇ ਆ ਯਾਰ ਇਸ ਚੁੱਲ੍ਹੇ 'ਚ।
ਬਹੁਤ।
ਚੁੱਲ੍ਹਾ ਤਾਂ ਪੂਰਾ ਬੈਨੀਫਿਟ ਦੇਣ ਵਾਲਾ ਵੈਸੇ ਇੱਕ ਬੰਦੇ ਲਈ ਤਾਂ, ਹਨਾ? ਜੇਬ 'ਚ ਪਾ ਕੇ ਲੈ ਜੇ ਚੁੱਲ੍ਹਾ, ਨਾਲ ਦੋ ਦੋ ਪੁੜੀਆਂ ਆਹ, ਹਨਾ?
ਹਾਂਜੀ।
ਜਿੱਥੇ ਮਰਜ਼ੀ ਜਾ ਕੇ ਬਣਾਈ ਚੱਲੇ। ਮੈਨੂੰ ਲੱਗਦਾ ਮੈਨੂੰ ਵੀ ਲੈ ਕੇ ਜਾਣਾ ਪਊਗਾ ਨਾਲ ਇਹ। ਜਿੱਥੇ ਡੇਰਾ ਲਾਇਆ ਉੱਥੇ ਹੀ ਚਾਹ ਧਰ ਲਈ, ਉੱਥੇ ਹੀ ਕੁਛ ਬਣਾ ਲਿਆ। ਤਾਂ ਗਾਈਸ ਵੀਰੇ, ਬਹੁਤ ਵਧੀਆ ਚੁੱਲ੍ਹਾ ਇਹ, ਠੀਕ ਹੈ। ਗੁਲਗੁਲੇ ਬਣ ਰਹੇ ਆ ਤੁਹਾਡੇ ਸਾਹਮਣੇ।
ਖਾ ਲਓ ਗਾਇਸ ਵੀਰੇ, ਗੁਲਗੁਲੇ ਖਾ ਲਓ।
ਚਾਤੀ ਤਾਤੀ
ਨੰਨੂ ਚਾਹ ਤੀ ਕਹਿ ਦੇ। ਅੱਛੀ ਹੱਸ ਕੇ ਖਾ ਲਓ, ਹੱਸ ਕੇ।
ਉਹੀ
ਮੈਂ ਵੀ ਦੇਣੀ ਚ।
ਨਹੀਂ, ਤੁਸੀਂ ਟਿਕਦੇ ਹੋ।